ਅੱਜ ਦੇ ਮੁੱਖ ਮਹਿਮਾਨ ਡਾਕਟਰ ਲਖਵਿੰਦਰ ਜੌਹਲ ਜੀ, ਜਨਰਲ ਸਕੱਤਰ, ਪੰਜਾਬ ਕਲਾ ਪ੍ਰੀਸ਼ਦ ਚੰਡੀਗੜ੍ਹ, ਉਹ ਇਸ ਚਰਚਾ 'ਚ ਭਾਗ ਲੈਣਗੇ।
ਮੇਰੇ ਬਹੁਤ ਹੀ ਸਤਿਕਾਰਯੋਗ ਡਾਕਟਰ ਖੇਮਲਾਲ ਧੀਮਾਨ ਜੀ, ਇੱਥੇ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਪਵਨ ਚੰਦਪੁਰੀ ਜੀ, ਸਵਰਾਜ ਸਿੰਘ ਜੀ, ਅਬਦੁੱਲਾ ਗਰਗ ਜੀ, ਕਮਲਦਾਨ ਜੀ ਤੇ ਮੇਰੇ ਸਾਹਮਣੇ ਬੈਠੇ ਸਾਹਿਤਕਾਰ ਦੋਸਤੋ, ਅੱਜ ਦਾ ਇਹ ਜੋ ਸਮਾਗਮ ਹੈ, ਇਹਦੇ ਚੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਬਹੁਤ ਕੁਝ ਮੇਰੇ ਅਨੁਭਵ ਦੇ ਵਿੱਚ ਸ਼ਾਮਲ ਹੋਇਆ ਤੇ ਬਹੁਤ ਹੀ ਵੱਖਰੀ ਤਰ੍ਹਾਂ ਦਾ ਤਜਰਬਾ ਵੀ ਸਾਹਮਣੇ ਆਇਆ। ਔਰ ਉਹ ਇਸ ਕਰਕੇ ਵੀ ਕਿ ਜਿੰਨੀ ਬੇਬਾਕੀ ਨਾਲ ਤੁਸੀਂ ਸਾਰਿਆਂ ਨੇ ਇਸ ਕਿਤਾਬ ਬਾਰੇ ਗੱਲਾਂ ਕੀਤੀਆਂ, ਚਾਹੇ ਉਹ ਬਹਿਸ ਵਿੱਚ ਵੈਸੇ ਹਿੱਸਾ ਲੈਣ ਵਾਲੇ ਸੀ, ਚਾਹੇ ਪਰਚਾ ਲਿਖਣ ਵਾਲੇ ਸੀ, ਇੰਨੀ ਬੇਬਾਕੀ ਨਾਲ ਗੱਲ ਕਰਨ ਦਾ ਜ਼ਮਾਨਾ ਅੱਜ ਕੱਲ੍ਹ ਨਹੀਂ ਹੈ। ਅਸੀਂ ਸਾਰੇ ਲੋਕ ਮੂੰਹ ਮੁਲਾਜ਼ਿਆਂ ਵਾਲੇ ਹਾਂ ਔਰ ਸਾਰੇ ਇੱਕ ਦੂਸਰੇ ਦਾ ਚਿਹਰਾ ਦੇਖ ਕੇ ਗੱਲਾਂ ਕਰਨ ਵਾਲੇ ਹਾਂ, ਪਰ ਇਸ ਮਹਿਫਲ ਦੀ, ਇਸ ਸੈਮੀਨਾਰ ਦੀ, ਇਸ ਸਮਾਗਮ ਦੀ ਇਹ ਖਾਸੀਅਤ ਸੀ ਕਿ ਇੱਥੇ ਸਿਰਫ ਮੂੰਹ ਮੁਲਾਜ਼ੇ ਨਹੀਂ ਸੀਗੇ। ਇੱਥੇ ਜੋ ਕਿਤਾਬ ਪੜ੍ਹ ਕੇ ਕਿਸੇ ਨੇ ਸਮਝਿਆ, ਉਹ ਬੇਬਾਕ ਹੋ ਕੇ ਗੱਲ ਕੀਤੀ। ਔਰ ਇਸ ਤੋਂ ਵੀ ਵੱਡੀ ਗੱਲ ਇਹ ਸੀ ਕਿ ਲੇਖਕ ਜਿਸ ਨੇ ਇਹ ਕਿਤਾਬ ਲਿਖੀ ਸੀ, ਉਹ ਵੀ ਇਸ ਸਾਰੀ ਆਲੋਚਨਾ ਨੂੰ ਖਿੜੇ ਮੱਥੇ ਸਵੀਕਾਰ ਕਰ ਰਿਹਾ ਸੀ। ਨਹੀਂ ਤਾਂ ਅੱਜ ਕੱਲ੍ਹ ਕਿਸੇ ਨੂੰ ਤੁਸੀਂ ਇੱਕ ਛੋਟੀ ਜਿਹੀ ਗੱਲ ਵੀ ਕਹਿ ਦਿਓ ਤੇ ਉਹਦੇ ਮੱਥੇ ਤੇ ਤਿਊੜੀ ਪਹਿਲਾਂ ਆ ਜਾਂਦੀ ਆ ਤੇ ਆਲੇ ਦੁਆਲੇ ਕਹਿਣਾ ਸ਼ੁਰੂ ਕਰ ਦਿੰਦਾ ਹੈ, ਐਵੇਂ ਬਕਵਾਸ ਕਰਦਾ ਹੈ, ਤਾਂ ਐਂ ਹੀ ਕਰਦਾ ਪਿਆ, ਤਾਂ ਬੜਾ ਸੋਹਣਾ ਲਿਖਿਆ। ਬੜੇ ਆਰਾਮ ਨਾਲ ਉਹਨਾਂ ਨੇ ਡਿਫੈਂਡ ਜ਼ਰੂਰ ਕੀਤਾ ਆਪਣੇ ਆਪ ਨੂੰ, ਲੇਕਿਨ ਆਪਣੇ ਮੱਥੇ ਤੇ ਕੋਈ ਸ਼ਿਕਨ ਲਿਆਂਦਾ ਹੋਵੇ, ਇਹ ਨਹੀਂ ਹੋਇਆ। ਇਹ ਗੱਲ ਮੈਨੂੰ ਬਹੁਤ ਅੱਛੀ ਲੱਗੀ, ਜਿਹਨੂੰ ਮੈਂ ਤਜਰਬਾ ਕਹਿੰਦਾ। ਦੂਸਰੀ ਗੱਲ ਮੈਂ ਇਹ ਕਰਨੀ ਹੈ ਕਿ ਅੱਜ ਕੱਲ੍ਹ ਵਾਰਤਕ ਦਾ ਯੁੱਗ ਹੈ ਤੇ ਇਹ ਕਿਤਾਬ ਵਾਰਤਕ ਦੀ ਆ, ਲੇਖਾਂ ਦੀ ਆ, ਨਿਬੰਧਾਂ ਦੀ ਆ। ਔਰ ਵਾਰਤਕ ਇਹ ਮੰਗ ਕਰਦੀ ਆ ਕਿ ਉਹਨੇ ਅਸਲ ਦੇ ਵਿੱਚ ਇੱਕ ਸਿਧਾਂਤ ਸਿਰਜਣਾ ਹੁੰਦਾ ਹੈ, ਜੋ ਕੁਛ ਅਤੀਤ ਵਿੱਚੋਂ ਪ੍ਰਾਪਤ ਕਰਨਾ ਹੁੰਦਾ ਹੈ, ਜੋ ਕੁਛ ਵਰਤਮਾਨ ਵਿੱਚ ਦੇਖਣਾ ਹੁੰਦਾ ਹੈ, ਉਹਨੂੰ ਭਵਿੱਖ ਮੁਖੀ ਬਣਾ ਕੇ ਪੇਸ਼ ਕਰਨਾ ਹੁੰਦਾ ਹੈ, ਤਾਂ ਕਿ ਭਵਿੱਖ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਜੋ ਚੀਜ਼ ਤੁਸੀਂ ਲਿਖ ਰਹੇ ਹੋ ਉਹਦੇ ਵਿੱਚੋਂ ਕੋਈ ਚਾਨਣ ਲੈ ਸਕਣ, ਉਹਦੇ ਵਿੱਚੋਂ ਕੋਈ ਅੱਗੇ ਗੱਲ ਤੋਰੇ।
ਹੁਣ ਇਹ ਕਿਤਾਬ ਦਾ ਜਿਹੜਾ ਮੁੱਖ ਵਿਸ਼ਾ, ਜੇ ਇਹਨੂੰ ਅਸੀਂ ਇਹਦੇ ਟਾਈਟਲ ਤੋਂ ਤੇ ਇਹਦੇ ਵਿੱਚ ਜੋ ਵਿਆਖਿਆ ਆ ਉਹਦੇ ਤੋਂ ਲੈ ਲਈਏ, ਕਿ ਇੱਕ ਪਾਸੇ ਤਾਂ ਕਿ ਸਾਡੀ ਸਾਰੀ ਸੰਸਕ੍ਰਿਤੀ ਜਿਹੜੀ ਹੈ ਉਹ ਬ੍ਰਾਹਮਣਵਾਦ ਦੇ ਕਬਜ਼ੇ ਦੇ ਵਿੱਚੋਂ ਆਈ ਹੈ, ਚਾਹੇ ਉਹਨੂੰ ਆਪਾਂ ਜੋ ਮਰਜ਼ੀ ਕਰ ਲਈਏ ਕਿ ਸਾਡਾ ਜਿਹੜਾ ਭਾਰਤੀ ਸਮਾਜ ਹੈ ਖਾਸ ਤੌਰ ਤੇ ਉਹ ਬ੍ਰਾਹਮਣਵਾਦ ਦੇ ਪ੍ਰਭਾਵ ਅਧੀਨ ਰਿਹਾ ਹੈ। ਸਾਡੇ ਸਾਰੀ ਵਰਨ ਅਵਸਥਾ ਜਿਹੜੀ ਹੈ ਉਹ ਬ੍ਰਾਹਮਣਵਾਦ ਦਾ ਹੀ ਅੱਗੋਂ ਜਿਹੜਾ ਉਹ ਆਫਟਰ ਇਫੈਕਟ ਹੈ, ਉਹਨਾਂ ਦੇ ਦਿਮਾਗ ਦੀ ਕਾਢ ਸੀਗੀ। ਲੇਕਿਨ ਹੁਣ ਦਾ ਸਮਾਂ ਜਿਹੜਾ ਹੈ ਉਹ ਜਾਤਾਂ ਧਰਮਾਂ ਤੇ ਜਿਹੜਾ ਉਹਦੇ ਵਿੱਚ ਵੰਡਿਆ ਹੋਣ ਦੇ ਬਾਵਜੂਦ ਹੁਣ ਦਾ ਸਮਾਂ ਜਿਹੜਾ ਹੈ, ਜਦੋਂ ਕਿ ਬ੍ਰਾਹਮਣਵਾਦ ਨੇ ਧਰਮ ਨੂੰ ਉਹ ਪਹਿਲ ਨਹੀਂ ਦਿੱਤੀ ਸੀ ਜਿਹੜੀ ਪਹਿਲ ਜਾਤਾਂ ਨੂੰ ਦੇ ਦਿੱਤੀ ਸੀਗੀ ਵਰਣਾਂ ਦੇ ਵਿੱਚ ਵੰਡ ਕੇ। ਲੇਕਿਨ ਹੌਲੀ ਹੌਲੀ ਹੁਣ ਦੀ ਜਿਹੜੀ ਸਾਡੀ ਸਮੁੱਚੀ ਜਿਹੜੀ ਉਹ ਵਿਚਾਰਧਾਰਾ ਜਿਸ ਪਾਸੇ ਨੂੰ ਜਾ ਰਹੀ ਹੈ, ਉਹ ਧਰਮਾਂ ਜਾਤਾਂ ਨੂੰ ਇੱਕ ਪਾਸੇ ਛੱਡ ਕੇ, ਜਾਤਾਂ ਨੂੰ ਇੱਕ ਪਾਸੇ ਛੱਡ ਕੇ ਧਰਮ ਨੂੰ ਜਿਹੜਾ ਉਹ ਦੁਬਾਰਾ ਫਿਰ ਜਿਹੜਾ ਉਹ ਪ੍ਰਮੁੱਖਤਾ ਲਿਆਉਣ ਵਾਲੀ ਜਿਹੜੀ ਆ ਉਹ ਸੰਸਕ੍ਰਿਤੀ ਬਣ ਰਹੀ ਹੈ। ਤੇ ਜਦੋਂ ਫਿਰ ਮੈਂ ਜਿਸ ਗੱਲ ਨਾਲ ਇਹਨੂੰ ਜੋੜਨਾ ਚਾਹੁੰਦਾ ਹੈ ਕਿ ਅਸੀਂ ਹੁਣ ਇਹ ਤਸਲੀਮ ਕਰ ਲਿਆ ਜਾਂ ਇਸ ਤਰ੍ਹਾਂ ਦੀ ਭਾਵਨਾ ਪੈਦਾ ਕਰਨੀ ਸ਼ੁਰੂ ਕਰ ਦਿੱਤੀ ਸਾਡੀ ਸੱਤਾ ਨੇ, ਸਾਡੇ ਜਿਹੜਾ ਉਹ ਕਾਬਜ਼ ਸਾਡੀਆਂ ਜਮਾਤਾਂ ਨੇ, ਕਿ ਤੁਸੀਂ ਆਪੋ ਆਪਣੀਆਂ ਜਾਤਾਂ 'ਚ ਬੇਸ਼ੱਕ ਵੜੇ ਰਹੋ, ਉਹਦੇ ਨਾਲ ਸਾਨੂੰ ਕੋਈ ਸਰੋਕਾਰ ਨਹੀਂ, ਪਰ ਇੱਕ ਧਰਮ ਦੀ ਉੱਚਤਾ ਨੂੰ ਸਵੀਕਾਰ ਕਰ ਲਓ, ਜਾਤ ਜਿਹੜੀ ਮਰਜ਼ੀ ਦੇ ਵਿੱਚ ਤੁਸੀਂ ਰਹੋ। ਇਹ ਜਿਹੜਾ ਇੱਕ ਜਿਹੜੀ ਨੈਰੇਟਿਵ ਉਸਾਰਿਆ ਜਾ ਰਿਹਾ, ਉਹਦੇ ਵਿੱਚ ਜਦੋਂ ਮੈਂ ਇਸ ਕਿਤਾਬ ਨੂੰ ਦੇਖਦਾ ਤੇ ਜਦੋਂ ਮੈਂ ਤੀਸਰੀ ਮਾਂ ਜਿਹੜੀ ਹੈ ਉਹ ਗਊ ਮਾਤਾ ਨੂੰ ਦੇਖਦਾ, ਤੇ ਮੈਨੂੰ ਲੱਗਦਾ ਕਿ ਸ਼ਾਇਦ ਇਹ ਉਸ ਜਿਹੜੀ ਵਿਚਾਰਧਾਰਾ ਦੀ ਜਿਹੜੀ ਲੁਕਵੀਂ ਜਿਹੜੀ ਉਹਦੀ ਮਤਲਬ ਗੱਲ ਹੈ, ਉਹਦੇ ਵਿੱਚੋਂ ਸ਼ਾਇਦ ਇਹ ਗੱਲ ਆ ਰਹੀ ਹੈ ਕਿ ਅਸੀਂ ਆਪਣੀ ਬੋਲੀ ਨੂੰ, ਆਪਣੇ ਸੱਭਿਆਚਾਰ ਨੂੰ ਤੀਜੀ ਮਾਂ ਨਾ ਤਸੱਵਰ ਕਰਕੇ, ਨਾ ਮੰਨ ਕੇ ਅਸੀਂ ਜਿਹੜਾ ਉਹ ਧਰਮ ਓਰੀਐਂਟਡ ਇੱਕ ਚੀਜ਼ ਜਿਹੜੀ ਆ ਉਹਨੂੰ ਵਿਕਸਿਤ ਕਰ ਰਹੇ ਹਾਂ। ਔਰ ਇਹ ਗੱਲ ਬੇਸ਼ੱਕ ਅਸੀਂ ਇਹਨੂੰ ਮਤਲਬ ਆਪਣੀ ਖੇਤੀ ਨਾਲ ਜੋੜ ਲਈਏ, ਆਪਣੀ ਆਰਥਿਕਤਾ ਨਾਲ ਜੋੜ ਲਈਏ, ਪਰ ਇਹਦੇ ਵਿੱਚ ਇੱਕ ਲੁਕਵਾਂ ਪਰਸਪੈਕਟਿਵ ਜਿਹੜਾ ਉਹ ਮੈਨੂੰ ਧਰਮ ਦਾ ਨਜ਼ਰ ਆਉਂਦਾ ਹੈ, ਜਿਹਦੇ ਬਾਰੇ ਬਹੁਤ ਕੌਨਸ਼ੀਅਸ, ਮੈਨੂੰ ਨਹੀਂ ਪਤਾ ਕਿ ਇਹਨਾਂ ਦੇ ਮਨ 'ਚ ਇਹ ਗੱਲ ਹੈ ਉਸ ਵੇਲੇ ਜਾਂ ਨਹੀਂ ਹੈਗੀ, ਪਰ ਮੈਂ ਇਹ ਸਮਝਦਾ ਕਿ ਜਦੋਂ ਅਸੀਂ ਆਪਣੀ ਭਾਸ਼ਾ ਤੇ ਸੱਭਿਆਚਾਰ ਨੂੰ ਤੀਸਰੀ ਮਾਂ ਦਾ ਦਰਜਾ ਦੇਣ ਦੀ ਬਜਾਏ ਇੱਕ ਧਾਰਮਿਕ ਚਿੰਨ੍ਹ ਨੂੰ ਜਿਹੜਾ ਉਹ ਤੀਸਰੀ ਮਾਂ ਵਜੋਂ ਐਸਟੈਬਲਿਸ਼ ਕਰਨ ਦਾ ਯਤਨ ਕਰ ਰਹੇ ਹੋਵਾਂਗੇ, ਉਦੋਂ ਸ਼ਾਇਦ ਅਸੀਂ ਜਾਣੇ ਅਣਜਾਣੇ ਉਸ ਵਿਚਾਰਧਾਰਾ ਦੇ ਹੱਥਾਂ ਵਿੱਚ ਖੇਡ ਰਹੇ ਹੋਵਾਂਗੇ ਜਾਂ ਉਸ ਤਰ੍ਹਾਂ ਦੀ ਸੰਸਕ੍ਰਿਤੀ ਨੂੰ ਪ੍ਰਫੁੱਲਤ ਕਰਨ ਦਾ ਯਤਨ ਕਰ ਰਹੇ ਹੋਵਾਂਗੇ। ਇਹ ਗੱਲ ਮੈਨੂੰ ਇਸ ਗੱਲ ਦਾ ਜਿਹੜਾ ਉਹ ਤੌਖਲਾ ਮੇਰੇ ਮਨ ਦੇ ਵਿੱਚ ਜ਼ਰੂਰ ਆਇਆ, ਜਿਹਨੂੰ ਮੈਂ ਵੀ ਉਸੇ ਬੇਬਾਕੀ ਨਾਲ ਕਹਿਣਾ ਚਾਹੁੰਦਾ ਜਿਸ ਬੇਬਾਕੀ ਨਾਲ ਤੁਸੀਂ ਸਾਰਿਆਂ ਨੇ ਇਸ ਚੀਜ਼ ਨੂੰ ਮੰਨਿਆ ਔਰ ਕਿਹਾ।
ਔਰ ਇਸ ਤੋਂ ਅੱਗੇ ਗੱਲ ਮੈਂ ਇਹ ਕਰਨੀ ਚਾਹੁੰਦਾ ਕਿ ਅੱਜ ਦਾ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਹੈ, ਉਹ ਅਸਲ ਦੇ ਵਿੱਚ ਉਸ ਸੱਭਿਆਚਾਰ 'ਚ ਜੀ ਨਹੀਂ ਰਿਹਾ। ਮਤਲਬ ਪੰਜਾਬੀ ਸੱਭਿਆਚਾਰ ਜਾਂ ਪੰਜਾਬੀ ਵਿਅਕਤੀ ਜਿਹੜਾ, ਉਹ ਆਪਣੇ ਸੱਭਿਆਚਾਰ 'ਚ ਨਹੀਂ ਜੀ ਰਿਹਾ। ਇਸ ਵੇਲੇ ਅਸੀਂ ਆਪਣੇ ਸੱਭਿਆਚਾਰ ਨੂੰ ਛੱਡ ਕੇ ਪੱਛਮੀ ਸੱਭਿਆਚਾਰ ਜਾਂ ਹੋਰ ਸੱਭਿਆਚਾਰਾਂ ਦੇ ਵਿੱਚ ਆਪਣੀ ਹੋਂਦ ਦੀ ਜਿਹੜੀ ਉਹ ਤਲਾਸ਼ ਕਰ ਰਹੇ ਹਾਂ। ਮੈਨੂੰ ਬਹੁਤ ਅੱਛਾ ਲੱਗਦਾ ਜਦੋਂ ਡਾਕਟਰ ਸਵਰਾਜ ਸਿੰਘ ਹੋਰੀ ਇਹ ਕਹਿੰਦੇ ਨੇ ਕਿ ਪੰਜਾਬ ਦੇ ਧਰਾਤਲ ਨੂੰ ਛੱਡ ਕੇ, ਪੰਜਾਬ ਦੀ ਟੇਕ ਨੂੰ ਛੱਡ ਕੇ ਤੁਸੀਂ ਜਿੰਨੀ ਮਰਜ਼ੀ ਜਿਹੜੀ ਉਹ ਗਲੋਬਲ ਪੰਜਾਬੀ ਸੱਭਿਆਚਾਰ ਦੀਆਂ ਡੀਂਗਾਂ ਮਾਰ ਲਓ, ਉਹ ਕਦਾਚਿਤ ਸੰਭਵ ਨਹੀਂ ਹੈਗਾ। ਇਸ ਕਰਕੇ ਮੈਂ ਅੱਜ ਦੀ ਇਸ ਸਭਾ ਦੇ ਵਿੱਚ ਜੋ ਇਹਨਾਂ ਨੇ ਸ਼ੁਰੂਆਤ ਕੀਤੀ ਹੈ, ਇਹਨਾਂ ਦਾ ਲੇਖ ਵੀ ਮੈਂ ਦੇਖ ਰਿਹਾ ਸੀ ਜਿਹੜਾ ਦੇਸ਼ ਸੇਵਕ ਦੇ ਵਿੱਚ ਛਪਿਆ, ਕਿਉਂਕਿ ਇਹ ਬੇਸਿਕ ਤੌਰ ਤੇ ਬਹੁਤ ਜ਼ਰੂਰੀ ਗੱਲ ਹੈ ਜਿਹਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਅਸੀਂ ਪੰਜਾਬ ਦੀ ਮਿੱਟੀ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੀ ਬੋਲੀ ਨੂੰ ਛੱਡ ਕੇ ਜੇ ਅਸੀਂ ਦੁਨੀਆ ਭਰ ਦੇ ਵਿੱਚ ਕਿਤੇ ਵੀ ਛਾਉਣ ਦਾ ਯਤਨ ਕਰਾਂਗੇ ਤਾਂ ਸ਼ਾਇਦ ਉਹ ਭਵਿੱਖ ਦੇ ਵਿੱਚ ਸੰਭਵ ਨਹੀਂ ਹੋਏਗਾ। ਅਸੀਂ ਹੌਲੀ ਹੌਲੀ ਜਿਹੜਾ ਆਪਣੀ ਖਾਸ ਤੌਰ ਤੇ ਅਸੀਂ ਲਿਪੀ ਨਾਲੋਂ ਟੁੱਟਦੇ ਜਾ ਰਹੇ ਹਾਂ। ਜਿੰਨਾ ਚਿਰ ਅਸੀਂ ਆਪਣੀ ਲਿਪੀ ਵਿੱਚ ਆਪਣੀ ਭਾਸ਼ਾ ਨੂੰ ਨਹੀਂ ਪ੍ਰਗਟਾਵਾਂਗੇ, ਜਿੰਨੇ ਚਿਰ ਅਸੀਂ ਰੋਮਨ ਜਾਂ ਦੇਵਨਾਗਰੀ ਜਾਂ ਕਿਸੇ ਵੀ ਹੋਰ ਸ਼ਾਹਮੁਖੀ ਜਾਂ ਕੁਛ ਵੀ ਜਿਹੜੀ ਲਿਪੀ ਦੇ ਵਿੱਚ ਆਪਣੀ ਭਾਸ਼ਾ ਨੂੰ ਲਿਖਣਾ ਸ਼ੁਰੂ ਕਰਾਂਗੇ, ਤੇ ਅਸੀਂ ਅਸਲ ਦੇ ਵਿੱਚ ਇਹ ਕੰਮ ਕਰ ਨਹੀਂ ਸਕਾਂਗੇ। ਇਸ ਕਰਕੇ ਮੈਂ ਇਹ ਹਮੇਸ਼ਾ ਕਹਿੰਦਾ ਕਿ ਸਾਨੂੰ ਆਪਣੀ ਭਾਸ਼ਾ ਦੇ ਨਾਲ ਨਾਲ ਆਪਣੀ ਲਿਪੀ ਨੂੰ ਬਚਾਉਣਾ ਵੀ ਬੇਹੱਦ ਜ਼ਰੂਰੀ ਹੈ। ਜੇ ਅਸੀਂ ਇਹ ਨਹੀਂ ਕਰਾਂਗੇ, ਕਿਉਂਕਿ ਅਸੀਂ ਬਹੁਤ ਡੀਂਗਾਂ ਮਾਰਦੇ ਹਾਂ ਕਿ ਸਾਡੀ ਭਾਸ਼ਾ, ਸਾਡਾ ਸੱਭਿਆਚਾਰ ਸੱਤ ਸਮੁੰਦਰਾਂ ਦੇ ਪਾਰ ਦਾ ਸੱਭਿਆਚਾਰ ਬਣ ਗਿਆ, ਹੁਣ ਪੰਜਾਬ ਸਿਰਫ ਭੂਗੋਲਿਕ ਹੱਦਾਂ ਵਾਲਾ ਪੰਜਾਬ ਨਹੀਂ ਰਹਿ ਗਿਆ, ਹੁਣ ਇਹ ਗਲੋਬਲ ਇੱਕ ਜਿਹੜਾ ਉਹ ਪਰਸਪੈਕਟਿਵ ਬਣ ਗਿਆ, ਇਹ ਬਣ ਗਿਆ, ਉਹ ਬਣ ਗਿਆ। ਔਰ ਅਸੀਂ ਇਹ ਵੀ ਬਹੁਤ ਜ਼ੋਰ ਸ਼ੋਰ ਨਾਲ ਕਹਿੰਦੇ ਹਾਂ ਕਿ ਲਓ ਜੀ, ਪੰਜਾਬੀ ਗਾਣਿਆਂ ਨੇ, ਪੰਜਾਬੀ ਸੰਗੀਤ ਨੇ ਦੁਨੀਆ ਭਰ ਦੇ ਵਿੱਚ ਪੰਜਾਬੀ ਦਾ ਜਿਹੜਾ ਉਹ ਬੋਲਬਾਲਾ ਵੱਡਾ ਕੀਤਾ ਹੋਇਆ। ਔਰ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਅਸੀਂ ਗੀਤ ਸੰਗੀਤ ਦੇ ਰਾਹੀਂ ਜਿਹੜਾ ਪੰਜਾਬੀ ਭਾਸ਼ਾ ਦੀਆਂ ਡੀਂਗਾਂ ਮਾਰਦੇ ਹਾਂ, ਤੇ ਉਦੋਂ ਅਸੀਂ ਆਪਣੀ ਲਿਖਤ ਸੰਸਕ੍ਰਿਤੀ ਨਾਲੋਂ ਆਪਣੀ ਬੋਲ ਸੰਸਕ੍ਰਿਤੀ ਵੱਲ ਵਧ ਰਹੇ ਹਾਂ। ਬੋਲ ਸੰਸਕ੍ਰਿਤੀ ਵੱਲ ਵਧਣ ਦਾ ਮਤਲਬ ਇਹ ਹੈ ਕਿ ਪੰਜਾਬੀ ਬੋਲਦੇ ਬੰਦੇ ਤਾਂ ਤੁਹਾਨੂੰ ਮਿਲ ਜਾਣਗੇ, ਲੇਕਿਨ ਹੌਲੀ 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 ਉਹ ਭਾਸ਼ਾ ਖਤਮ ਹੋ ਜਾਏਗੀ। ਜਿੰਨਾ ਚਿਰ ਅਸੀਂ ਲਿਖਾਂਗੇ ਨਹੀਂ, ਲਿਖਤ ਨਾਲ ਨਹੀਂ ਜੁੜੇ ਰਹਾਂਗੇ, ਓਨਾ ਚਿਰ ਅਸੀਂ ਅੱਗੇ ਨਹੀਂ ਵਧਾਂਗੇ। ਮੈਂ ਇੰਨੀਆਂ ਗੱਲਾਂ ਕਰਨੀਆਂ ਸੀ, ਇਹਨੂੰ ਇਸੇ ਪਰਸਪੈਕਟਿਵ ਦੇ ਵਿੱਚ ਸੋਚਣ ਦਾ ਯਤਨ ਕਰਨਾ। ਬਹੁਤ ਮਿਹਰਬਾਨੀ।